ਤੁਹਾਡਾ?
चुन्नू खान।
ਹਾਂਜੀ।
चुन्नू खान।
ਕਿਸ ਤਰ੍ਹਾਂ ਇਹ ਵਾਰਦਾਤ ਹੋਈ?
ये ऑटो में सवारी लेके गया हुआ था और छोड़ के उधर आ रहा था तो उसको गोली मार दिया किसी ने।
हम्म। हम्म। हम्म।
तो वो ऑटो लेके भागा उधर गली में अपने बचाव के लिए और थोड़ा दूर आगे गया रोड से, वो वहाँ गिर गया।
हम्म। हम्म। हम्म।
फिर वहाँ से फोन किया अपने जनानी के पास, फिर ये लोग पहुँचे, फिर हम लोग के पास फोन किया, हम लोग पहुँचे।
हम्म। हम्म।
फिर वहाँ से हॉस्पिटल में लेके गए सरकारी में, उन्होंने ग्लूकोज लगाया और जलंधर भेज दिया। वहाँ हम लोग हॉस्पिटल में पहुँचे, वहाँ पे ऑक्सीजन वगैरह लगा रहे थे, उतना देर में बंदा खत्म हो गया।
हम्म। क्या नाम है जिसकी मौत हुई है?
कुलदीप।
क्या काम करता है?
ऑटो चलाता।
कितनी देर से चला रहे ऑटो?
ऑटो अभी दो महीने से चला रहा है।
ਹਾਂਜੀ ਡਾਕਟਰ ਸਾਹਿਬ, ਜਿਹੜਾ ਇੱਕ ਗੋਲੀ ਚੱਲੀ ਹੈ, ਇਹਦੀ ਜਾਣਕਾਰੀ ਦਿਓ, ਕੀ ਨਾਮ ਵਿਅਕਤੀ ਦਾ ਤੇ ਕੀ ਮਾਮਲਾ ਹੁਣ ਤੱਕ ਸਾਰਾ ਸਾਹਮਣੇ ਆਇਆ?
ਇਹ ਕੁਲਦੀਪ ਹੈ ਜੀ, ਝਾਰਖੰਡ ਤੋਂ ਜਿਹੜਾ ਆ ਪ੍ਰਵਾਸੀ ਮਜ਼ਦੂਰ ਜਿਹੜਾ ਆ, ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ ਜਿਹੜਾ ਆ ਇਹ ਫਗਵਾੜੇ ਦੇ ਸੁਖਚੈਨ ਨਗਰ ਦੇ ਵਿੱਚ ਕਿਰਾਏ ਤੇ ਰਹਿ ਰਿਹਾ ਸੀ ਔਰ ਇਹ ਡੀਜੇ ਦਾ ਵੀ ਨਾਲ ਕੰਮ ਕਰਦਾ ਸੀ। ਕੱਲ੍ਹ ਇਹ ਨਾਲ ਰਾਤ ਜਿਹੜਾ ਆ ਈ ਰਿਕਸ਼ੇ ਤੇ ਕਰੀਬ ਦਸ ਪਚਵੰਜਾ ਦੇ ਕਰੀਬ ਜਿਹੜਾ ਆ ਇਹ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਆ ਇਨਸੀਡੈਂਟ ਵਾਲੀ ਜਗ੍ਹਾ ਦੇ ਉੱਤੇ ਕਿਸੇ ਦੋ ਮੋਟਰਸਾਈਕਲ ਵਾਲੇ ਸਵਾਰਾਂ ਨੇ ਅੱਗੇ ਫਾਇਰ ਕੀਤਾ। ਟੈਕਨੀਕਲੀ ਆਪਾਂ ਸਾਰੀ ਐਵੀਡੈਂਸ ਇਕੱਠੀ ਕਰ ਰਹੇ ਹਾਂ ਔਰ ਮੇਰੀ ਸਾਰੀ ਜਿਹੜੀ ਟੀਮ ਆ, ਅਲੱਗ ਅਲੱਗ ਟੀਮਾਂ ਬਣਾਈਆਂ ਹੋਈਆਂ ਤੇ ਆਪਾਂ ਸਾਰਾ ਇਹ ਜਿਹੜਾ ਟੈਕਨੀਕਲੀ ਤਰੀਕੇ ਨਾਲ ਚੈੱਕ ਕਰਕੇ ਸੀਸੀਟੀਵੀ ਫੁਟੇਜ ਵਗੈਰਾ ਖੰਗਾਲ ਕੇ ਇਹਨੂੰ ਜਲਦੀ ਟ੍ਰੇਸ ਕਰ ਲਾਂਗੇ।
ਡਾਕਟਰ ਸਾਹਿਬ, ਇਹ ਸਾਹਮਣੇ ਆਇਆ ਵੀ ਘਰਦਿਆਂ ਨੂੰ ਦੱਸਿਆ, ਕੋਈ ਰੰਜਿਸ਼ ਵਗੈਰਾ ਕਿਸੇ ਨਾਲ ਹੋਵੇ ਕੋਈ?
ਅੱਜ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੇ ਕਰ ਰਹੇ ਹਾਂ ਜੀ। ਪ੍ਰੀਲਿਮਿਨਰੀ ਤੁਹਾਨੂੰ ਜੋ ਵੀ ਸਾਹਮਣੇ ਆ- ਆਏਗਾ, ਉਹ ਟਾਈਮਲੀ ਤੁਹਾਨੂੰ ਦੱਸ ਦਿੱਤਾ ਜਾਵੇਗਾ। ਫਿਲਹਾਲ ਤਾਂ ਅਸੀਂ ਕੋਈ ਟੈਕਨੀਕਲੀ ਦੇਖ ਕੇ ਇਹਨੂੰ ਸਾਰਟ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਲਦੀ ਆਪਾਂ ਇਹਨੂੰ ਹੱਲ ਕਰ ਲਵਾਂਗੇ।
ਸਰ, ਗੋਲੀਆਂ ਕਿੰਨੀਆਂ ਚੱਲੀਆਂ ਨੇ ਕੁਛ?
ਇੱਕ ਸਿੰਗਲ ਗੋਲੀ ਚੱਲੀ ਹੈ ਜੀ। ਤੇ
ਸੀਸੀ ਕੈਮਰੇ 'ਚ ਕੋਈ ਆਂਦਾ ਹੋਵੇ?
ਹਾਂਜੀ, ਉਹ ਦੇਖ ਰਿਹਾ ਜੀ, ਟੈਕਨੀਕਲੀ ਸਾਰਾ ਦੇਖ ਰਿਹਾ ਜੀ। ਉਹ ਜਲਦੀ ਹੀ ਸਾਰਟ ਆਊਟ ਕਰਕੇ, ਮੁਕੱਦਮੇ ਨੂੰ ਸੋਲਵ ਕਰਕੇ ਤੇ ਤੁਹਾਨੂੰ ਜਿਹੜਾ ਨੈਕਸਟ ਜਿਹੜੀ ਪ੍ਰੈਸ ਕਾਨਫਰੰਸ ਤੇ ਸਾਰਾ ਦੱਸ ਦਿੱਤਾ।
ਡਾਕਟਰ ਸਾਹਿਬ, ਇੱਕ ਇੱਕ ਗੱਲ ਸਾਹਮਣੇ ਆਈ ਸੀ, ਜਿਹੜੇ ਵਿਅਕਤੀ ਤੇ ਗੋਲੀ ਲੱਗੀ ਆ, ਇਸ ਵਿਅਕਤੀ ਨੇ ਕਹਿੰਦੇ ਕਾਲ ਕੀਤੀ ਆ ਪੁਲਿਸ ਨੂੰ ਤੇ ਆਪਣੇ ਘਰਦਿਆਂ ਨੂੰ ਵੀ।
ਸਰ, ਕਿੰਨੇ
ਇਹ ਕੋਈ ਆਇਆ ਸਾਹਮਣੇ ਦਾ ਮਾਮਲਾ ਵੀ ਪੁਲਿਸ ਨੂੰ ਕਾਲ ਕੀਤੀ ਆ?
ਜੇ ਪੁਲਿਸ ਨੂੰ ਕੋਈ ਨਹੀਂ ਕਾਲ ਕੀਤੀ ਜੀ। ਇਹਨਾਂ ਦੇ ਬਾਅਦ 'ਚ ਜਦੋਂ ਸਾਨੂੰ ਹਸਪੀਟਲ ਵੱਲੋਂ ਇਨਫੋਰਮੇਸ਼ਨ ਆਈ ਆ, then ਮੈਂ ਵੀ ਜਿਹੜਾ ਹਸਪੀਟਲ, ਜਲੰਧਰ ਹਸਪੀਟਲ ਪਹੁੰਚਿਆ ਸੀ। ਉੱਥੇ ਇਹਨਾਂ ਦੀ ਵਾਈਫ ਉਹਦੇ ਡੈਡ ਡੈਥ ਹੋ ਚੁੱਕੀ ਸੀ ਉਹਦੀ। ਇਹਦੀ ਵਾਈਫ ਨਾਲ ਕੀਤਾ ਸੀ। ਐਕਚੁਅਲੀ ਡੇਢ ਘੰਟਾ, ਦੋ ਘੰਟੇ ਇਹ ਸਰਵਾਈਵ ਕੀਤਾ। ਉਸ ਤੋਂ ਬਾਅਦ ਇਹਨੇ ਸਰਵਾਈਵਲ ਦੇ ਦੌਰਾਨ ਵੀ ਕੋਈ ਜਿਹੜਾ ਇਨਸੀਡੈਂਟ ਬਾਰੇ ਕੋਈ ਆਪਣੀ ਪਤਨੀ ਨੂੰ ਜਾਣਕਾਰੀ ਨਹੀਂ ਦਿੱਤੀ। ਮੈਂ ਉਸੇ ਕਰਕੇ ਪਹੁੰਚਿਆ ਸੀ ਕਿ ਕੋਈ ਪ੍ਰੀਲਿਮਿਨਰੀ ਫਸਟ ਕੋਈ ਐਸੀ ਕੋਈ ਸਾਨੂੰ ਮਿਲ ਜਾਏ ਤੇ ਆਪਾਂ ਨੂੰ ਵਧੀਆ ਤਰੀਕੇ ਨਾਲ ਇਹਨੂੰ ਜਲਦੀ ਹੀ ਸੋਲਵ ਕਰ ਸਕੀਏ। ਉਹ ਮਿਲੀ।
ਤੇ ਸਰ, ਕੀ ਕੀ ਕਾਰਵਾਈ ਕੀਤੀ ਜਾ ਰਹੀ ਆ?
ਐਫ I R ਦਰਜ ਕਰ ਦਿੱਤੀ ਹੈ ਜੀ। ਐਫ I R ਦਰਜ ਕਰਕੇ ਬਾਅਦ ਤੁਹਾਨੂੰ ਦੱਸ ਦਿੱਤਾ ਜੀ, ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਸਰ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਸਰ ਇਹ?
ਇਹ ਕਰੀਬ ਦਾ ਰਾਤ ਦਸ ਪਚਵੰਜਾ ਦੇ ਕਰੀਬ ਹੈ।
ਦੇਖੋ, ਜਿਹੜਾ ਆਟੋ ਮੌਕੇ ਤੇ ਬਰਾਮਦ ਹੋਇਆ, ਜਿਹੜੇ ਆਟੋ 'ਤੇ ਇਹ ਵਾਰਦਾਤ ਹੋਈ ਸਾਰੀ।
ਹਾਂਜੀ ਹਾਂਜੀ, ਉਹ ਸਾਰਾ ਹੀ ਆਪਾਂ ਜਿਹੜਾ ਵਾਰਦਾਤ ਵੇਲੇ ਜਿਹੜਾ ਆਟੋ ਸੀ, ਠੀਕ ਹੈ ਜੀ, ਉਹ ਵੀ ਜਿਹੜਾ ਆਪਾਂ ਲੈ ਲਿਆ ਸੀ ਕਬਜ਼ੇ ਵਿੱਚ। ਬਾਕੀ ਦੇਖ ਰਿਹਾ ਜੀ ਸਾਰਾ, ਇੱਕ ਫਾਇਰ ਇੰਜਰੀ ਆ। ਬਾਕੀ
ਡਾਕਟਰ ਸਾਹਿਬ, ਇਹ ਤਾਂ ਨਹੀਂ ਲੱਗਦਾ ਕਿ ਕੋਈ ਲੁੱਟ ਖੋਹ ਦਾ ਮਾਮਲਾ ਲੱਗਦਾ ਹੋਵੇ?
ਨਹੀਂ, ਇਹ ਤੇ ਬਿਲਕੁਲ ਵੀ ਨਹੀਂ ਹੈਗਾ ਜੀ, ਕਿਉਂਕਿ ਜਸਟ ਤੀਹ ਸੈਕਿੰਡ ਦੇ ਵਿੱਚ ਹੀ ਇਹ ਇਨਸੀਡੈਂਟ ਨੂੰ ਮੁਕਾਮ ਕਰਕੇ, ਉਹਨੂੰ ਅੰਜਾਮ ਕਰਕੇ ਤੇ ਐਸਕੇਪ ਹੋ ਗਿਆ ਜੀ।
ਸਰ, ਸੀਸੀਟੀਵੀ ਵਿੱਚ ਕਿੰਨੇ ਕੁ ਜਣੇ ਆਏ ਆ ਜੀ?
ਕੁਝ ਗੱਲਾਂ ਆਪਾਂ ਡਿਸਕਲੋਜ਼ ਨਾ ਕਰੀਏ, ਆਪਾਂ ਫਸਟ ਫਰਦਰ ਇਨਵੈਸਟੀਗੇਸ਼ਨ ਤੇ ਜਾਂ ਫਸਟ ਜਦ ਆਪਾਂ ਸੋਲਵ ਕਰ ਲਾਂਗੇ, ਫਿਰ ਆਪਾਂ ਤੁਹਾਨੂੰ ਡਿਸਕਲੋਜ਼ ਕਰ ਦਾਂਗੇ।